ਸੋਸ਼ਲ ਮੀਡੀਆ ਤੇ ਨਸ਼ੇ ਦੇ ਖਿਲਾਫ ਬੋਲਣ ਵਾਲਾ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਝਬਾਲ ਦਾ ਰਹਿਣ ਵਾਲਾ ਗੁਰਮੀਤ ਸਿੰਘ ਹਰ ਵਾਰ ਨਸ਼ੇ ਦੇ ਖਿਲਾਫ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਵਾਜ਼ ਉਠਾਉਂਦਾ ਰਹਿੰਦਾ ਹੈ ਤੇ ਹੁਣ ਗੁਰਮੀਤ ਸਿੰਘ ਦੇ ਦੁਆਰਾ ਝਬਾਲ ਦੇ ਹੀ ਇੱਕ ਸਟੇਡੀਅਮ ਦੇ ਵਿੱਚ ਜਾ ਕੇ ਨਸ਼ੇ ਦਾ ਖੁਲਾਸਾ Facebook ਤੇ ਲਾਈਵ ਹੋ ਕੇ ਕੀਤਾ ਗਿਆ। ਜੀ ਹਾਂ, ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਗੁਰਮੀਤ ਸਿੰਘ ਨੇ ਸਟੇਡੀਅਮ ਦੇ ਅੰਦਰ ਜਾ ਕੇ ਇੱਕ ਨਸ਼ੇ ਦਾ ਟੀਕਾ ਖਰੀਦਿਆ, ਜਿਸ ਤੋਂ ਪਤਾ ਲੱਗਦਾ ਹੈ ਕਿ ਨਸ਼ਾ ਤਸਕਰ ਕਿਸ ਕਦਰ ਬੇਖੌਫ ਹੋ ਕੇ ਨਸ਼ੇ ਦੀ ਤਸਕਰੀ ਕਰ ਰਹੇ ਨੇ ਤੇ ਦੂਜੇ ਪਾਸੇ ਸਰਕਾਰਾਂ ਇਹੋ ਜਿਹੇ ਨਸ਼ਾ ਤਸਕਰਾਂ ਦੇ ਖਿਲਾਫ ਐਕਸ਼ਨ ਕਿਉਂ ਨਹੀਂ ਲੈ ਰਹੀਆਂ। ਗੁਰਮੀਤ ਸਿੰਘ ਝਬਾਲ ਨੇ ਕਿਹਾ ਕਿ ਪਹਿਲਾਂ ਸਾਨੂੰ ਉਮੀਦ ਸੀ ਕਿ ਜਦੋਂ ਸਰਕਾਰ ਬਦਲੀ ਹੈ ਤਾਂ ਬਦਲਾਅ ਵੀ ਜ਼ਰੂਰ ਹੋਵੇਗਾ, ਪਰ ਕਿਤੇ ਨਾ ਕਿਤੇ ਨਸ਼ਾ ਪਹਿਲਾਂ ਦੀ ਤਰ੍ਹਾਂ ਹੀ ਪੰਜਾਬ ਦੇ ਵਿੱਚ ਵਿਕ ਰਿਹਾ ਹੈ ਅਤੇ ਇਸ ਦਾ ਸਬੂਤ ਗੁਰਮੀਤ ਸਿੰਘ ਦੇ ਵੱਲੋਂ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਦਿੱਤਾ ਗਿਆ।
ਹੈਗਾ ਜੀ ਸਰ।
ਇਹ ਮੁੱਦਾ ਵੀਰ ਜੀ ਪਹਿਲੋਂ ਵੀ ਮੈਂ ਕਾਫੀ ਟਾਈਮ ਜਿਹੜਾ ਸਾਡੇ ਇਲਾਕੇ 'ਚ ਬਹੁਤ ਨਸ਼ੇ ਦਾ ਗਾੜਿਆ ਤਾਂ ਲਾਈਵ ਹੋਇਆ ਹਾਂ। ਸਾਨੂੰ ਸਭ ਤੋਂ ਪਹਿਲੋਂ ਇਹ ਵੀ ਸਰਕਾਰ ਬਦਲੀ ਆ ਤੇ ਅਸੀਂ ਆਸ ਕਰਦੇ ਹਾਂ ਵੀ ਇਹਨਾਂ ਜਿਹੜਾ ਰਸ਼ੇ ਨਸ਼ੇ ਦਾ ਜਿਹੜਾ ਰੁਝਾਨ ਸਾਡੇ ਇਲਾਕੇ 'ਚ ਘਟੂਗਾ, ਪਰ ਸਾਡੀਆਂ ਨਾ ਉਹ ਦਿਨੋਂ ਦਿਨ ਜਿਹੜੀਆਂ ਨਾ ਉਹ ਆਸਾਂ ਤੇ ਜਿਹੜਾ ਉਹ ਪਾਣੀ ਫਿਰਦਾ ਜਾਣ ਡਿਆ ਵਾ। ਅੱਜ ਵੀ ਨਾ ਮੈਂ ਇਹ ਬੰਦਾ ਵਾ ਇੱਥੇ ਕੰਮ ਕਰਦਾ ਮੇਰੇ ਨਾਲ ਤੇ ਇਹ ਇਹ ਨਸ਼ੇ ਦਾ ਆਦੀ ਆ, ਇਹਦੇ ਨਾਲ ਮੈਂ ਚਲੇ ਗਿਆ ਉੱਥੇ ਸਟੇਡੀਅਮ 'ਚ। ਸਟੇਡੀਅਮ 'ਚ ਵੀਰ ਜੀ ਸੱਤ ਅੱਠ ਟੀਮਾਂ ਟੀਕੇ ਵੇਚਣ ਡੀਆਂ ਵਾ। ਐ ਆ ਮੇਰੇ ਤੋਂ ਲਾਈਵ 'ਚ ਵੀ ਵਿਖਾਇਆ ਦੂਰੋਂ ਹੀ, ਮੈਂ ਡੇਢ ਘੰਟਾ ਲਾਈਵ ਰਿਹਾ ਉੱਥੇ ਘੱਟੋ ਘੱਟ ਸਟੇਡੀਅਮ 'ਚ। ਮੈਂ ਇੰਨਾ ਵੀ ਮੈਨੂੰ ਇੱਥੇ ਸਾਰੇ ਜਾਣਦੇ ਆ ਵੀ ਮੈਂ ਨਸ਼ੇ ਤੇ ਉਲਟ ਜਿਹੜਾ ਬੋਲਦਾ, ਪਰ ਫਿਰ ਵੀ ਮੈਂ ਵੀ ਨਸ਼ਾ ਖਰੀਦ ਲਿਆ ਉਹਨਾਂ ਤੋਂ। ਮੈਂ ਵੀ ਪੰਜਾਂ ਰੁਪਈਆਂ ਦੀ ਉਹ ਸਿਰਿੰਜ ਖਰੀਦ ਲਈ ਆ ਪੰਜਾਹ ਰੁਪਈਆਂ ਦੀ। ਇੰਨਾ ਜਿਹੜਾ ਇਹ ਬੇਖੌਫ ਹੋ ਕੇ ਜਿਹੜਾ ਇਹ ਕਾਨੂੰਨ ਦਾ ਡਰ ਹੀ ਨਹੀਂ ਰਿਹਾ ਇਹਨਾਂ ਨੂੰ।
ਪੁਲਿਸ ਤੇ ਕਹਿੰਦੀ ਹੈ ਕਿ ਆਪਣਾ ਲਾਈਵ ਤੇ ਹੋ ਜਾਂਦਾ ਵਾ, ਪਰ ਨਾਲ ਜਾ ਕੇ ਬੰਦੇ ਨਹੀਂ ਫੜਾਉਂਦਾ ਹੈਗਾ।
ਮੈਂ ਕੋਈ ਪੁਲਿਸ ਦਾ ਕੋਈ, ਮੇਰਾ ਕੰਮ ਹੈ ਲੋਕਾਂ ਨੂੰ ਅਵੇਅਰ ਕਰਨਾ। ਮੈਂ ਫੇਰ ਤੁਹਾਨੂੰ ਮੇਰੀ ਇਹ ਆਵਾਜ਼ ਜਿਹੜੀ ਹੈ ਭਗਵੰਤ ਮਾਨ ਤੱਕ ਜਾਣੀ ਚਾਹੀਦੀ ਆ ਵੀ ਮੇਰਾ ਕੰਮ ਹੈ ਅਵੇਅਰ ਕਰਨਾ, ਲੋਕਾਂ ਨੂੰ ਜਾਗਰੂਕ ਕਰਨਾ ਵੀ ਪਿੰਡਾਂ 'ਚ ਇਹ ਹਾਲ ਹੋ ਚੁੱਕਾ ਵਾ ਤੇ ਜਾਗੋ ਤੇ ਇਹ ਬੰਨੇ ਜਿਹੜਾ ਆਪਣਾ ਧਿਆਨ ਦਿਓ।
ਇਹ ਕਿ- ਕਿੱਥੋਂ ਟੀਕਾ ਮਤਲਬ ਕਿ ਮਿਲਦਾ?
ਮਿਲਦਾ ਸਰ ਇਹ ਨਾ ਜਿਹੜਾ ਨਸ਼ਾ ਛਡਾਊ ਕੇਂਦਰ ਦਵਾਈ ਆ ਨਾ, ਉਹ ਜਿੰਨਾ ਮੁੰਡਿਆਂ ਦੇ ਕਾਟ ਬਣੇ ਆ, ਉਹ ਮੁੰਡੇ ਗਾਂਹ ਇਸ ਤਰ੍ਹਾਂ ਗੋਲੀ ਵੇਚ ਦਿੰਦੇ ਆ ਵੈਲ ਲਿਆ ਕੇ, ਪਤਾ ਨਹੀਂ ਵੈਲ ਕਿੰਨੇ ਦੀ ਆਉਂਦੀ ਆ, ਉਹਨਾਂ ਨੂੰ ਪਤਾ ਆ। ਕੋਈ ਤੇ ਆਂਦੇ ਤਿੰਨ ਸੌ ਦੀ ਆ, ਕੋਈ ਆਂਦਾ ਚਾਰ ਸੌ ਦੀ, ਕੋਈ ਆਂਦਾ ਦੋ ਸੌ ਦੀ। ਤੇ ਜਿਨ੍ਹਾਂ ਜਿਨ੍ਹਾਂ ਦੇ ਕਾਟ ਬਣੇ ਆ, ਉਹ ਉਹਨਾਂ ਦੀਆਂ ਪੰਜ ਪੰਜ ਛੇ ਛੇ ਗੋਲੀਆਂ, ਦੋ ਦੋ ਤਿੰਨ ਤਿੰਨ ਕਈਆਂ ਦੀਆਂ ਲੱਗੀਆਂ, ਉਹ ਫਿਰ ਤਿੰਨੇ ਤਿੰਨੇ ਗੋਲੀਆਂ ਇਕੱਠੀਆਂ ਕਰਕੇ ਪੀ ਕੇ ਤੇ ਪੰਜਾਹ ਦੀ, ਸੱਠਾਂ ਦੀ, ਅੱਸੀਆਂ ਦੇ ਰੁਪਈਆਂ ਦੀ ਇਹ ਵੇਚਦੇ ਇੱਕ ਪਿੱਕ।
ਤੂੰ ਕਿੰਨੇ ਦੀ ਲੈਂਦੀ ਪਈ- ਲਈ ਆ?
ਸਾਡ ਅਸੀਂ ਲਈ ਪੰਜਾਹਾਂ ਦੀ।
ਤੇ ਸਰ, ਨਸ਼ਾ ਸ਼ਰੇਆਮ ਵਿਕਦਾ? ਕਿੱਥੋਂ ਮਿਲਦਾ?
ਹਾਂ ਹਾਂ, ਨਸ਼ਾ ਸਟੇਡੀਅਮ 'ਚ ਸ਼ਗੇ- ਸ਼ਰੇਆਮ ਮਿਲਦਾ ਵਾਹਿਗੁਰੂ ਜੀ।
ਤੂੰ ਵੀ ਲੈ ਕੇ ਆਇਆ ਅੱਜ?
ਹਾਂਜੀ ਹਾਂਜੀ, ਅਸੀਂ ਗਏ ਹਾਂ ਜੀ। ਅਸੀਂ ਤੇ ਕੰਮ ਧੰਦੇ ਵਾਲੇ ਬੰਦੇ ਆਂ, ਅਸੀਂ ਤੇ ਇਸ ਤਰ੍ਹਾਂ ਹੀ ਜਾਣਾ ਹੁੰਦਾ ਜਦੋਂ ਕਿਤੇ ਉਹ ਵੀ ਕੰਮ ਕੁੰਮ ਕਈ ਕੋਈ ਦਾ ਮਿਲੇ ਫੇਰ।
ਜਿਹੜੇ ਨਸ਼ਾ ਦੇ ਸੌਦਾਗਰ ਆ ਝਬਾਲ ਦੇ ਏਰੀਏ ਦੇ ਜਾਂ ਹੋਰ ਪਿੰਡਾਂ ਦੇ, ਪੁਲਿਸ ਮੇਰੇ ਥਾਣੇ ਦੇ ਵੱਲੋਂ ਜਾਂ ਮੇਰੇ ਵੱਲੋਂ, ਮੇਰੇ ਸਾਰੇ ਮੁਲਾਜ਼ਮਾਂ ਵੱਲੋਂ ਵੱਧ ਵੱਧ ਤੋਂ ਵੱਧ ਰਿਕਵਰੀਆਂ ਕੀਤੀ ਜਾ ਰਹੀਆਂ ਵਾ, ਕੇਸ ਰਜਿਸਟਰ ਕਰ ਰਹੇ ਕੀਤੇ ਜਾ ਰਹੇ ਐਨਡੀਪੀਐਸ ਐਕਟ ਦੇ। ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਤੇ ਨਾ ਹੀ ਕਿਸੇ ਨੂੰ ਬਖਸ਼ਿਆ ਵਾ।
Live Tej channel ਦੇ ਲਈ ਤਰਨ ਤਾਰਨ ਤੋਂ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।